ਸਤਿ ਸ਼੍ਰੀ ਅਕਾਲ ਜੀ, weather by Harpreet ਮੇਰੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ 30 ਅਕਤੂਬਰ ਤੱਕ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਹੈ, ਕਿਤੇ-ਕਿਤੇ ਇਹ ਕਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਦੀਵਾਲੀ ਦੇ ਆਸ-ਪਾਸ, ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਜਾਂ ਮੌਸਮ ਸਾਫ਼ ਰਹੇਗਾ, ਸਾਰੀ ਅਪਡੇਟ ਹੈ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਆਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਆ ਜਿਹੜੇ ਹਵਾਵਾਂ ਦੀ, ਤਾਂ ਹਵਾਵਾਂ ਉੱਤਰ ਤੋਂ ਪੱਛਮ ਯਾਨੀ ਕਿ ਪੱਛਮ ਦਿਸ਼ਾ ਵੱਲ ਖੁਸ਼ਕ ਜਿਹੜੀਆਂ ਹਵਾਵਾਂ ਵਗਦੀਆਂ ਰਹਿਣਗੀਆਂ, ਜਿਸ ਕਰਕੇ ਟੈਂਪਰੇਚਰ ਵਿੱਚ ਥੋੜ੍ਹੀ ਜਿਹੀ ਗਿਰਾਵਟ, ਯਾਨੀ ਕਿ ਰਾਤ ਦੇ ਜਿਹੜੇ ਆਪਾਂ ਗੱਲ ਦਿਨ ਦੇ ਟੈਂਪਰੇਚਰ ਥੋੜ੍ਹੀ ਜਿਹੀ ਗਿਰਾਵਟ ਵੇਖਣ ਨੂੰ ਮਿਲ ਸਕਦੀ 1-2 ਡਿਗਰੀ, ਯਾਨੀ ਕਿ 20 ਡਿਗਰੀ ਥੱਲੇ ਆ ਸਕਦੇ ਨੇ, 18, 19, ਕਿਤੇ ਕਿਤੇ 17, 16 ਡਿਗਰੀ ਜਾਂ 20 ਡਿਗਰੀ ਦੇ ਆਸ-ਪਾਸ ਰਹਿਣ ਦੇ ਆਸਾਰ ਨੇ। ਦਿਨ ਦੇ ਟੈਂਪਰੇਚਰ ਵਿੱਚ ਅਜੇ ਵੀ ਆਪਾਂ ਗੱਲ ਕਰੀਏ ਅਕਤੂਬਰ ਜਿਹੜਾ ਮਹੀਨਾ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ, ਯਾਨੀ ਕਿ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਥੋੜ੍ਹੀ ਜਿਹੀ ਗਰਮੈਸ਼ ਯਾਨੀ ਕਿ ਗਰਮਾਹਟ ਜਿਹੀ ਬਣੀ ਰਹੇਗੀ, ਜਿਵੇਂ ਦਿਨ ਵੇਲੇ ਧੁੱਪ ਲੱਗਦੀ ਤੇ ਕੁਝ ਖੇਤਰਾਂ ਵਿੱਚ ਥੋੜ੍ਹੇ ਜਿਹੇ ਆਪਾਂ ਗੱਲ ਕਰੀਏ ਟੈਂਪਰੇਚਰ ਅਪ, ਯਾਨੀ ਕਿ ਕੁਛ ਕੁ ਜਿਹੜੇ ਆਪਣੇ ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਜਾਂ ਪੱਛਮੀ ਸਰਹੱਦੀ ਇਲਾਕੇ, ਦੱਖਣ ਪੱਛਮੀ, ਇੱਥੇ ਟੈਂਪਰੇਚਰ 1, 2 ਤੇ 3 ਡਿਗਰੀ ਜਿਹੜੇ ਵੱਧ ਰਹਿ ਸਕਦੇ, ਮਾਝਾ ਤੋਂ ਥੋੜ੍ਹੇ ਜਿਹੇ ਘੱਟ ਡਿਗਰੀ ਜਿਹੜੇ ਆਪਣੇ ਟੈਂਪਰੇਚਰ ਦਰਜ ਕੀਤੇ ਜਾ ਸਕਦੇ। ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ 30 ਅਕਤੂਬਰ ਤੱਕ ਦਿਨ ਦੇ ਟੈਂਪਰੇਚਰ ਹੋਣਗੇ, ਪਹਿਲਾਂ ਹੈਗੇ ਸੀ 24, 25, 26 ਤੱਕ ਰਹੇ ਨੇ, ਹੁਣ ਜੇ 29, 30 ਤੋਂ ਲੈ ਕੇ 31, 32 ਜਾਂ ਹੋ ਸਕਦਾ 31, 32 ਤੋਂ 29, 30 ਜਾਂ 28, 29 ਡਿਗਰੀ ਇੱਥੇ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਦਿਨ ਵੇਲੇ ਥੋੜ੍ਹੀ ਜਿਹੀ ਗਰਮਾਹਟ ਜਿਹੜੀ ਵੇਖਣ ਨੂੰ ਮਿਲ ਸਕਦੀ, ਰਾਤ ਨੂੰ ਠੰਡ, ਯਾਨੀ ਕਿ ਅਕਤੂਬਰ ਜਿਹੜਾ ਮਹੀਨਾ ਇਸ ਤਰ੍ਹਾਂ ਹੀ ਹੁੰਦਾ, ਠੀਕ ਹੈ, ਦਿਨ ਵੇਲੇ ਥੋੜ੍ਹੀ ਗਰਮਾਹਟ ਹੁੰਦੀ ਹੈ, ਨਾ ਜ਼ਿਆਦਾ ਠੰਡਾ ਤੇ ਨਾ ਜ਼ਿਆਦਾ ਗਰਮ, ਠੀਕ ਠਾਕ ਜਿਹਾ ਮੌਸਮ ਹੁੰਦਾ। ਜਿਵੇਂ ਜਿਵੇਂ ਸ਼ਾਮ ਹੋਵੇਗੀ ਤਾਂ ਜਿਵੇਂ ਜਿਵੇਂ ਠੰਡ ਉਸ ਤਰ੍ਹਾਂ ਹੀ ਬਰਕਰਾਰ ਰਹੇਗੀ। 30 ਅਕਤੂਬਰ ਤੱਕ ਮੌਸਮ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ। ਦਿਨ ਤੇ ਰਾਤ ਆਪਾਂ ਗੱਲ ਕਰੀਏ ਇਸ ਤਰ੍ਹਾਂ ਜਿਹੜਾ ਮੌਸਮ ਬਣਿਆ ਰਹੇਗਾ। ਦਿਨ ਵੇਲੇ ਜਿਹੜੀ ਗਰਮਾਹਟ ਥੋੜ੍ਹੀ ਜਿਹੀ ਬਣੀ ਰਹਿ ਸਕਦੀ ਆ ਸਵੇਰ ਦਾ ਦੁਪਹਿਰ ਵੇਲੇ, ਤੇ ਉਸ ਤੋਂ ਬਾਅਦ ਜਿਵੇਂ ਰਾਤ ਨੂੰ ਜਿਵੇਂ ਜਿਵੇਂ ਸ਼ਾਮ ਬੀਤੇਗੀ ਤੇ ਰਾਤ ਨੂੰ ਜਿਹੜਾ ਮੌਸਮ ਠੰਡਾ ਹੁੰਦਾ ਜਾਵੇਗਾ, ਯਾਨੀ ਕਿ ਹੌਲੀ ਹੌਲੀ ਜੇ ਠੰਡ ਇਸ ਤਰ੍ਹਾਂ ਹੀ ਜਿਹੜੇ 1-2 ਡਿਗਰੀ ਜਿਹੜੇ ਥੱਲੇ ਟੈਂਪਰੇਚਰ ਜਿਹੜੇ ਰਿਕਾਰਡ ਹੁੰਦੇ ਜਾਣਗੇ। ਨਵੰਬਰ ਵਿੱਚ ਠੰਡ ਜਿਹੜੇ ਵਧਣ ਦੇ ਹੋਰ ਆਸਾਰ ਬਣਦੇ ਦਿਖਾਈ ਦੇ ਰਹੇ। ਨਵੰਬਰ ਵਿੱਚ ਕਾਫੀ ਜਿਹੜੀ ਠੰਡ ਵੇਖਣ ਨੂੰ ਮਿਲ ਸਕਦੀ ਨਵੰਬਰ, ਦਸੰਬਰ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਹੀ ਮਹੀਨਾ ਜਿਹੜਾ ਸ਼ੁਰੂ ਹੋ ਜਾਂਦਾ ਦਸੰਬਰ ਵਿੱਚ ਕਾਫੀ ਜਿਹੜੇ ਧੁੰਦਾਂ ਤੇ ਠੰਡ ਜਿਹੜੀ ਵੇਖਣ ਨੂੰ ਮਿਲ ਸਕਦੀ ਆ। ਜਨਵਰੀ ਹੋ ਗਿਆ, ਠੀਕ ਹੈ, ਜਨਵਰੀ ਤੱਕ ਕਾਫੀ ਖੇਤਰਾਂ, ਦਸੰਬਰ ਜਨਵਰੀ 2 ਮਹੀਨੇ ਜਿਹੜੇ ਖਾਸ ਹੁੰਦੇ ਨੇ, ਕਾਫੀ ਠੰਡ ਯਾਨੀ ਕਿ ਧੁੰਦ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਵੇਖਣ ਨੂੰ ਮਿਲੇਗੀ। ਤਾਂ ਠੰਡ ਇਸ ਵਾਰ ਆਮ ਤੌਰ ਤੇ ਜਿਹੜੀ ਜ਼ਿਆਦਾ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ 30 ਅਕਤੂਬਰ ਤੱਕ ਕੋਈ ਵੀ ਫਿਲਹਾਲ ਮੀਂਹ ਦੀ ਸੰਭਾਵਨਾ ਨਹੀਂ, ਹਲਕਾ ਜਿਹਾ ਸਿਸਟਮ ਜਾਂ 18, 19, ਉਸ ਤੋਂ ਬਾਅਦ 20, 25 ਤੋਂ ਲੈ ਕੇ ਜਾਂ 30 ਅਕਤੂਬਰ ਦੇ ਦਰਮਿਆਨ ਹਲਕੀ ਜਿਹੀ ਬੱਦਲਵਾਈ ਹੋ ਸਕਦੀ ਹੈ, ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਗਾਰ ਵੀ ਹੋ ਸਕਦੀ। ਜ਼ਿਆਦਾਤਰ ਮੌਸਮ 30 ਅਕਤੂਬਰ ਤੱਕ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਕੋਈ ਵੀ ਨਵੀਂ ਅਪਡੇਟ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।